ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ, ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ, ਜੀ ਮੇਰੇ
ਸਤਿਗੁਰ ਦੇ ਕੋਈ ਵੀ ਬਰਾਬਰ ਨਾ, ਜੀ ਮੇਰੇ ਸਤਿਗੁਰ ਦੇ ਕੋਈ ਨਹੀਂ ਬਰੋਬਰ।
ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ, ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ।
ਮੇਰੇ ਸਤਿਗੁਰ ਦੇ ਕੋਈ ਵੀ ਬਰਾਬਰ ਨਾ, ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰਾਬਰ ਨਾ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਜੰਗਲਾਂ
ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਜੀ ਮੇਰੇ ਸਤਿਗੁਰ ਦੀ ਬਾਣੀ।
ਬਾਗੀ ਬੋਲਣ ਮੋਰ।
ਸੁਬਹ
ਸਵੇਰੇ ਪੰਛੀ ਬੋਲੇ, ਦਰਿਆ ਬੋਲੇ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਜੀ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਜੀ ਮੇਰੇ
ਅੰਮ੍ਰਿਤ ਬੋਲੀ ਦਾ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਜੀ ਮੇਰੇ
ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ ਬੋਲੇ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸਤਿਗੁਰੂ ਜੀ ਬੋਲੇ, ਬੋਲੇ ਦਰਿਆ ਪਾਣੀ। ਸੁਬਹ ਸਵੇਰੇ ਪੰਛੀ ਬੋਲਣ, ਬੋਲੇ ਦਰਿਆ ਪਾਣੀ।
ਜੀ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਜੀ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਜੀ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਜੀ ਮੇਰੇ
ਅੰਮ੍ਰਿਤ ਵਰਗੀ ਬਾਣੀ।
ਸੁਬਹ ਸਵੇਰੇ ਚਹਿਕਣ ਚਿੜੀਆਂ, ਕਰਦੀਆਂ ਨੇ ਚੀਂ ਚੀਂ। ਸੁਬਹ ਸਵੇਰੇ ਬੋਲਣ ਚਿੜੀਆਂ, ਕਰਦੀਆਂ ਨੇ ਚੀਂ ਚੀਂ। ਦਰਸ਼ਨ ਕਰ ਕਰਕੇ ਭਰਦਾ ਨਾ ਮੇਰਾ ਜੀ, ਜੀ ਦਰਸ਼ਨ ਕਰ ਕਰਕੇ ਭਰਦਾ ਨਾ ਮੇਰਾ ਜੀ, ਜੀ ਦਰਸ਼ਨ। ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੇ ਪਕੌੜੇ ਵੀ ਖਾ ਲਏ ਆ ਤੇ ਠੰਡੇ ਵੀ ਪੀ ਲਏ ਆ, ਚਾਹ ਵੀ ਪੀ ਲਈ ਹੈ। ਹੁਣ ਸਾਰੀ ਸੰਗਤ ਗੱਜ ਕੇ ਪੜ੍ਹੋ। ਇੱਕ ਵਾਰੀ ਇੱਧਰ ਨੂੰ ਇਕੱਠੇ ਹੋ ਜਾਓ, ਆ ਜਾਓ ਸਾਰੇ ਜਣੇ। ਆ ਕਰਨਵੀਰ ਨੂੰ ਵੀ ਬੇਨਤੀ ਹੈ ਕਿ ਇੱਧਰ ਨੂੰ ਆ ਜਾਓ। ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਸੁਬਹ ਸਵੇਰੇ ਸਾਰੇ ਨਾਮ ਜਪੋ ਜਿਨ ਜਿਨ ਮੁਕਤੀ ਪਾਉਣੀ, ਸਾਰੇ ਨਾਮ ਜਪੋ ਜਿਨ ਜਿਨ ਮੁਕਤੀ ਪਾਉਣੀ, ਸਾਰੇ ਨਾਮ ਜਪੋ ਜਿਨ ਜਿਨ ਮੁਕਤੀ ਪਾਉਣੀ, ਸਾਰੇ ਨਾਮ ਜਪੋ ਜਿਨ ਜਿਨ ਮੁਕਤੀ ਪਾਉਣੀ।